ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਲਮ ਮੇਰੀ ਆਵਾਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਰਹਿ ਰਹੇ ਹੋਵੋਗੇ। ਵਾਹਿਗੁਰੂ ਦਾ ਓਟ ਆਸਰਾ ਬਣਿਆ ਰਵੇ ਤੇ ਤੁਹਾਡੀ ਤੰਦਰੁਸਤੀ ਵਾਸਤੇ ਹੀ ਅੱਜ ਦੀ ਵੀਡੀਓ ਹੈ, ਬਹੁਤ ਜ਼ਰੂਰੀ ਹੈ, ਤੁਸੀਂ ਵੇਖਿਓ। ਲਾਈਫ ਕੇਅਰ ਫਾਊਂਡੇਸ਼ਨ, ਜਿਹੜਾ ਕਿ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਟੈਸਟ ਕੀਤੇ ਜਾਂਦੇ ਨੇ ਤੇ ਇਹਦੇ ਬਾਰੇ ਪੂਰੀ ਨੌਲੇਜ ਇਹ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਗਈ ਹੈ। ਪਲੀਜ਼ ਇਹ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਅੱਗੇ ਸ਼ੇਅਰ ਕਰ ਦਿਓ ਵੀਡੀਓ, ਤਾਂ ਕਿ ਕੋਈ ਲੋੜਵੰਦ ਹੈ ਜਿਹੜਾ ਉਹ ਇਹਦੇ ਤੋਂ ਕੰਮ ਲੈ ਸਕੇ, ਹਨਾ। ਬਹੁਤ ਹੀ ਜਿਹੜੀ ਲੈਬੋਰਟਰੀਆਂ ਦੀ ਲੁੱਟ ਹੋ ਰਹੀ ਹੈ, ਹਨਾ, ਬਹੁਤ ਜ਼ਿਆਦਾ ਮਹਿੰਗੇ ਟੈਸਟ ਲੈਬੋਰਟਰੀਆਂ 'ਚ ਹੋ ਰਹੇ ਨੇ। ਇੱਥੇ ਜਾ ਕੇ ਤੁਹਾਨੂੰ ਫਾਊਂਡੇਸ਼ਨ ਦੇ ਵਿੱਚ ਬਹੁਤ ਜਿਹੜੇ ਸਸਤੇ ਟੈਸਟ, ਬਹੁਤ ਹੀ ਮਤਲਬ ਤੀਜੇ ਚੌਥੇ ਹਿੱਸੇ ਦੇ ਰੇਟਾਂ ਤੇ ਤੁਹਾਨੂੰ ਮਿਲਣਗੇ। ਇਹ ਬਹੁਤ ਹੀ ਗਰੰਟੀ ਵਾਲਾ ਇਹਨਾਂ ਦਾ ਕੰਮ ਕੀਤਾ ਜਾਂਦਾ ਹੈਗਾ ਤੇ ਇਹਦਾ ਨੰਬਰ ਵੀ ਅਸੀਂ ਪਿੰਨ ਕਰ ਦਾਂਗੇ, ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ। ਤੇ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖਣਾ ਤਾਂ ਜੋ ਤੁਹਾਨੂੰ ਪਤਾ ਲੱਗੇ ਵੀ ਕਿਹੜੇ-ਕਿਹੜੇ ਟੈਸਟ ਨੇ, ਕਿੰਨੇ ਰੇਟਾਂ ਦੇ ਨੇ, ਬਾਹਰ ਕਿੰਨੇ ਨੇ, ਇੱਥੇ ਕਿੰਨੇ ਨੇ ਤੇ ਕਿਹੜੇ-ਕਿਹੜੇ ਸੈਂਟਰ, ਕਿਹੜੇ-ਕਿਹੜੇ ਸ਼ਹਿਰ ਦੇ ਵਿੱਚ ਕਿੱਥੇ-ਕਿੱਥੇ ਇਹਨਾਂ ਦੇ ਸੈਂਟਰ ਖੁੱਲੇ ਨੇ। ਵੀਡੀਓ ਨੂੰ ਧਿਆਨ ਨਾਲ ਦੇਖਣਾ। ਜਿਹੜਾ ਵੀਡੀਓ ਨੂੰ ਧਿਆਨ ਨਾਲ ਦੇਖ ਕੇ ਪੂਰਾ ਰਿਵਿਊ ਦੇਊਗਾ ਵੀ ਉਹਨਾਂ ਦੇ ਲਾਗੇ ਉਹਨਾਂ ਨੂੰ ਸੈਂਟਰ ਦਾ ਪਤਾ ਲੱਗਿਆ, ਉਹਨਾਂ ਦਾ ਨਾਮ ਅਸੀਂ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ ਅਗਲੀ ਵੀਡੀਓ ਦੇ ਵਿੱਚ। ਚਲੋ ਜੀ, ਵੀਡੀਓ ਕਰੋ ਇੰਜੋਏ ਤੇ ਲਓ ਫਾਇਦਾ ਤੇ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦਾਂ ਤੱਕ ਪਹੁੰਚ ਸਕੇ, ਤੁਹਾਡਾ ਕੋਈ ਫਾਇਦਾ ਹੋ ਸਕੇ। ਧੰਨਵਾਦ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਨਵਰੀਤ ਸਿੰਘ, ਲਾਈਫ ਕੇਅਰ ਫਾਊਂਡੇਸ਼ਨ ਤੋਂ ਪਿਛਲੇ ਇੱਕ ਸਾਲ ਤੋਂ ਇੱਥੇ ਸੇਵਾਵਾਂ ਦੇ ਰਿਹਾ ਜੀ। ਤੇ ਇਹ ਜੋ ਅੱਜ ਆਪਾਂ ਲੋਕੇਸ਼ਨ ਤੇ ਖੜੇ ਹਾਂ ਜੀ, ਬਚਿੱਤਰ ਨਗਰ, ਗਲੀ ਨੰਬਰ ਇੱਕ, ਇੱਥੇ ਪਿਛਲੇ ਇੱਕ ਸਾਲ ਤੋਂ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਜੋ ਲੈਬ ਚਲਾਈ ਜਾ ਰਹੀ ਹੈ ਜੀ, ਅੱਜ ਉਹਦੇ ਬਾਰੇ ਆਪਾਂ ਤੁਹਾਨੂੰ ਰੂਬਰੂ ਕਰਾਵਾਂਗੇ ਕਿ ਕਿਹੜੇ ਕਿਹੜੇ ਟੈਸਟ ਇੱਥੇ ਹੋ ਰਹੇ ਨੇ, ਕਿਹੜੇ ਕਿਹੜੇ ਪੈਕੇਜ ਚੱਲ ਰਹੇ ਨੇ, ਕੀ ਟੈਸਟਾਂ ਦੇ ਬਾਹਰ ਕੀ ਰੇਟ ਨੇ ਤੇ ਇੱਥੇ ਕੀ ਰੇਟ ਨੇ। ਆਓ ਚੱਲਦੇ ਹਾਂ ਜੀ ਇਸ ਲੋਕੇਸ਼ਨ ਦੇ ਅੰਦਰ ਤੇ ਆਪਾਂ ਦੇਖਦੇ ਹਾਂ ਜੀ ਕੀ ਕੀ ਟੈਸਟ ਤੇ ਪੈਕੇਜ ਦੇ ਰੇਟ ਇੱਥੇ ਚੱਲ ਰਹੇ ਨੇ ਜੀ। ਜਿਵੇਂ ਪੈਕੇਜ ਦੀ ਗੱਲ ਕਰੀਏ, ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਚਲਾਏ ਰਹੇ ਸੈਂਟਰ ਦੇ ਵਿੱਚ ਪੈਕੇਜ ਪੰਜ ਸੌ, ਸੱਤ ਸੌ, ਅੱਠ ਸੌ, ਸਾਢੇ ਨੌ ਸੌ ਤੇ ਹੁਣ ਇੱਕ ਮਾਸਟਰ ਹੈਲਥ ਪੈਕੇਜ ਪੰਦਰਾਂ ਸੌ ਦਾ ਜੋ ਅਸੀਂ ਲਾਂਚ ਕੀਤਾ ਜੀ, ਉਹਦੇ ਵਿੱਚ ਬਹੁਤ ਹੀ ਬੁਨਿਆਦੀ ਟੈਸਟ ਜੋ ਕਿ ਬਾਹਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਕੀਤੇ ਜਾ ਰਹੇ ਨੇ। ਪੰਦਰਾਂ ਸੌ ਦਾ ਪੈਕੇਜ ਜੋ ਕਿ ਬਾਹਰ ਛੇ ਹਜ਼ਾਰ ਪੈਂਹਠ ਸੌ ਤੱਕ ਦੇ ਟੈਸਟ ਜੋ ਕਿ ਲਾਈਫ ਕੇਅਰ ਫਾਊਂਡੇਸ਼ਨ ਮਾਤਰ ਪੰਦਰਾਂ ਸੌ ਦੇ ਵਿੱਚ ਕਰ ਰਿਹਾ, ਜਿਹਦੇ ਦੇ ਵਿੱਚ ਆਪਣੇ ਲਿਵਰ ਦੇ ਟੈਸਟ, ਕਿਡਨੀਆਂ ਦੇ ਟੈਸਟ, ਤਿੰਨ ਮਹੀਨੇ ਵਾਲੀ ਸ਼ੂਗਰ, ਅਲਰਜੀ ਦੇ ਟੈਸਟ, ਆਪਣੇ ਥਾਇਰਾਇਡ ਦੇ test, vitamin D, vitamin B ਦੇ ਟੈਸਟ, ਹਾਰਟ ਵਾਸਤੇ H S C R P ਦੇ ਟੈਸਟ, ਜੋ ਕਿ ਬਾਹਰ ਪੇਸ਼ੈਂਟ ਪੈਸੇ ਇੰਨੇ ਖਰਚਣ ਲੱਗੇ ਬਹੁਤ ਵਾਰੀ ਸੋਚਦਾ ਤੇ ਇਲਾਜ ਤੋਂ ਵਾਂਝਾ ਰਹਿ ਜਾਂਦਾ। ਇੱਥੇ ਪੇਸ਼ੈਂਟ ਆਪਣੇ ਟੈਸਟ ਕਰਵਾ ਕੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ।
ਟੈਸਟ ਕਰਵਾ ਕੇ ਆਪਣਾ ਇੱਕ ਵਧੀਆ ਇਲਾਜ ਕਰਵਾ ਸਕਦਾ। ਜੇ ਬੁਨਿਆਦੀ ਟੈਸਟਾਂ ਦੀ ਗੱਲ ਕੀਤੀ ਜਾਵੇ, ਜਿਵੇਂ ਕਿ ਸ਼ੂਗਰ ਦਾ ਟੈਸਟ ਬਾਹਰ ਚਾਲੀ ਪੰਜਾਹ ਰੁਪਏ ਲੈ ਰਿਹਾ, ਤਾਂ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਦਸ ਰੁਪਏ 'ਚ ਕੀਤਾ ਜਾ ਰਿਹਾ। ਜੋੜਾਂ ਦੇ ਦਰਦਾਂ ਵਾਸਤੇ ਯੂਰਿਕ ਐਸਿਡ ਜੋ ਬਾਹਰ ਸੌ ਰੁਪਏ ਦਾ, ਉਹ ਵੀਹ ਰੁਪਏ 'ਚ ਕੀਤਾ ਜਾ ਰਿਹਾ। ਖੂਨ ਗਾੜੇ ਦੇ ਟੈਸਟ ਬਾਹਰ ਸਾਢੇ ਚਾਰ ਸੌ ਰੁਪਏ, ਉਹ ਨੱਬੇ ਰੁਪਏ 'ਚ ਕੀਤੇ ਜਾ ਰਹੇ ਨੇ। ਇੱਦਾਂ ਦੇ ਹੋਰ ਬਹੁਤ ਵੱਡੇ ਛੋਟੇ ਟੈਸਟ ਜੋ ਕਿ ਬਾਹਰ ਪੇਸ਼ੈਂਟ ਜ਼ਿਆਦਾ ਪੈਸੇ ਖਰਚ ਨਹੀਂ ਕਰ ਪਾ ਰਿਹਾ ਅਤੇ ਉਹ ਇਲਾਜ ਤੋਂ ਵਾਂਝਾ ਰਹਿ ਰਿਹਾ, ਉਹ ਇੱਥੇ ਬਹੁਤ ਹੀ ਘੱਟ ਰੇਟਾਂ 'ਤੇ ਵਧੀਆ ਟੈਸਟ ਕਰਵਾ ਕੇ ਇੱਕ ਆਪਣਾ ਸਫਲ ਇਲਾਜ ਕਰਵਾ ਰਿਹਾ। ਜਿੱਦਾਂ ਪੈਕੇਜ ਦੀ ਗੱਲ ਕੀਤੀ ਆ ਜੀ, ਸਾਡੇ ਕੋਲ ਕਈ ਤਰ੍ਹਾਂ ਦੇ ਪੈਕੇਜ ਚੱਲ ਰਹੇ ਆ, ਜਿਵੇਂ ਕਿ ਪੰਜ ਸੌ ਵਾਲਾ, ਸੱਤ ਸੌ, ਅੱਠ ਸੌ, ਸਾਢੇ ਨੌ ਸੌ ਵਾਲਾ। ਹੁਣ ਮੈਂ ਦੱਸ ਰਿਹਾ ਵੀ ਉਹਦੇ ਵਿੱਚ ਟੈਸਟ ਕੀ ਕੀ ਕਵਰ ਹੁੰਦੇ ਆ। ਜਿਵੇਂ ਪੰਜ ਸੌ ਵਾਲੇ ਟੈ ਪੈਕੇਜ ਦੇ ਵਿੱਚ ਸਾਡੇ ਕੋਲ thyroid profile, K F T ਕਿਡਨੀਆਂ ਵਾਸਤੇ, ਗੁਰਦਿਆਂ ਵਾਸਤੇ, ਕੈਲਸ਼ੀਅਮ ਦੇ ਟੈਸਟ, ਜੋੜਾਂ ਵਾਸਤੇ ਯੂਰਿਕ ਐਸਿਡ, ਸੀ ਬੀ ਸੀ ਜਿਹਨੂੰ ਖੂਨ ਦੇ ਸੈੱਲਾਂ ਦਾ ਗ੍ਰਾਮ ਦਾ, ਖੂਨ ਗਾੜੇ ਦੇ ਲਿਪਿਡ ਪ੍ਰੋਫਾਈਲ, ਐਲਰਜੀ ਵਾਸਤੇ ਏ ਈ ਸੀ, ਲਿਵਰ ਵਾਸਤੇ ਲਿਵਰ ਪ੍ਰੋਫਾਈਲ ਆ ਗਿਆ, ਸ਼ੂਗਰ ਅਤੇ ਪ੍ਰੋਟੀਨ ਦੇ ਟੈਸਟ ਆ ਗਏ। ਇਹ ਪੰਜ ਸੌ ਵਾਲੇ ਦੇ ਵਿੱਚ ਕਵਰ ਹੋ ਰਿਹਾ ਜੀ। ਜੇ ਗੱਲ ਕਰੀਏ ਸੱਤ ਸੌ ਵਾਲੇ ਦੇ ਵਿੱਚ, ਤਾਂ ਜੀ ਉਹਦੇ ਵਿੱਚ ਆਪਣੇ ਕੋਲ ਸੂ ਖੂਨ ਦੇ ਸੈੱਲਾਂ ਦਾ, ਲਿਵਰ ਦਾ, ਥਾਇਰਾਇਡ ਦਾ, ਖੂਨ ਗਾੜੇ ਦੇ, ਐਲਰਜੀ ਦੇ, ਪ੍ਰੋਟੀਨ ਦੇ, ਗੁਰਦਿਆਂ ਦੇ, ਕੈਲਸ਼ੀਅਮ ਦੇ, ਸ਼ੂਗਰ ਦੇ, ਅਤੇ ਉਹਦੇ ਵਿੱਚ ਆਪਾਂ ਇੱਕ ਟੈਸਟ ਹੋਰ ਜੋੜਿਆ ਜੀ, ਵਿਟਾਮਿਨ ਡੀ, ਜੋ ਕਿ ਇਕੱਲਾ ਕਰਾਉਂਗੇ ਤਾਂ ਦੋ ਸੌ ਸੱਤਰ ਦਾ, ਪੈਕੇਜ ਦੇ ਵਿੱਚ ਅਸੀਂ ਸੌ ਰੁਪਇਆ ਵੱਧ ਲੈ ਕੇ ਸੱਤ ਸੌ 'ਚ ਕਰ ਰਹੇ ਹਾਂ। ਜੇ ਕਰੀਏ ਅੱਠ ਸੌ ਵਾਲੇ ਪੈਕੇਜ ਦੀ ਗੱਲ, ਤਾਂ ਉਹਦੇ ਵਿੱਚ ਸੱਤ ਸੌ ਵਾਲੇ ਸਾਰੇ ਆ ਗਏ, ਪਲੱਸ ਉਹਦੇ ਵਿੱਚ ਅਸੀਂ ਕੀ ਜੋੜਿਆ? ਵਿਟਾਮਿਨ ਡੀ, ਵਿਟਾਮਿਨ ਬੀ ਅਤੇ ਆਇਰਨ ਪ੍ਰੋਫਾਈਲ, ਜਿਹਦੀ ਪੇਸ਼ੈਂਟ ਨੂੰ ਅੱਜ ਕੱਲ੍ਹ ਬਹੁਤ ਜ਼ਿਆਦਾ ਜ਼ਰੂਰੀ ਜ਼ਰੂਰਤ ਪੈ ਰਹੀ ਹੈ। ਮਾਤਰ ਸੌ ਰੁਪਏ ਦੇ ਵਿੱਚ ਜੋੜ ਕੇ ਅੱਠ ਸੌ ਵਾਲੇ ਪੈਕੇਜ ਦੇ ਵਿੱਚ ਕੰਪਲੀਟ ਸਾਰਾ ਆ ਗਿਆ। ਜੇ ਸਾਢੇ ਨੌ ਸੌ ਵਾਲੇ ਪੈਕੇਜ ਦੀ ਗੱਲ ਕਰੀਏ, ਤਾਂ ਉਹਦੇ ਵਿੱਚ ਅੱਠ ਸੌ ਵਾਲੇ ਸਾਰੇ ਆ ਗਏ, ਉਹਦੇ ਵਿੱਚ ਅਸੀਂ ਤਿੰਨ ਮਹੀਨੇ ਵਾਲੀ ਸ਼ੂਗਰ ਨਾਲ ਜੋੜੀ ਹੈ, ਜੋ ਕਿ ਅੱਜ ਕੱਲ੍ਹ ਲੋਕ ਜਿਵੇਂ ਡਾਇਬਟਿਕ ਜ਼ਿਆਦਾ ਨੇ, ਸ਼ੂਗਰ ਦੇ ਮਰੀਜ਼ ਵੱਧ ਰਹੇ ਨੇ, ਉਹਨੂੰ ਮੁੱਖ ਰੱਖਦੇ ਹੋਏ ਐਚ ਬੀ ਏ ਵਨ ਸੀ, ਜਿਹਨੂੰ ਤਿੰਨ ਮਹੀਨੇ ਵਾਲੀ ਸ਼ੂਗਰ ਬੋਲਦੇ ਆ, ਉਹਦੇ ਵਿੱਚ ਅਸੀਂ ਨਾਲ ਜੋੜੀ ਗਈ ਹੈ। ਸੋ ਪੇਸ਼ੈਂਟ ਵਾਸਤੇ ਬਹੁਤ ਹੀ ਵਧੀਆ ਪੈਕੇਜ ਸਾਢੇ ਨੌ ਸੌ ਦੇ ਵਿੱਚ ਉਹਦੇ ਕੰਪਲੀਟ ਪੈਕੇਜ ਆ ਰਹੇ ਆ। ਗੱਲ ਕਰੀਏ ਜੀ ਇਕੱਲੇ ਇਕੱਲੇ ਟੈਸਟ ਦੀ, ਜਿਵੇਂ ਵਿਟਾਮਿਨ ਡੀ ਦਾ ਟੈਸਟ ਹੈ ਜੀ, ਉਹ ਬਾਹਰ ਹਜ਼ਾਰ ਰੁਪਏ ਦਾ ਟੈਸਟ ਹੈ, ਲਾਈਫ ਕੇਅਰ ਫਾਊਂਡੇਸ਼ਨ ਮਾਤਰ ਦੋ ਸੌ ਸੱਤਰ ਰੁਪਏ 'ਚ ਕਰ ਰਹੀ ਹੈ। ਬਹੁਤ ਜ਼ਿਆਦਾ ਡੈਫੀਸ਼ੀਐਂਸੀ ਅੱਜ ਕੱਲ੍ਹ ਵਿਟਾਮਿਨ ਡੀ ਦੀ ਆ ਰਹੀ ਹੈ, ਬਹੁਤ ਲੋਕਾਂ ਦਾ ਘੱਟ ਰਿਹਾ। ਬਾਹਰ ਹਜ਼ਾਰ ਰੁਪਏ ਖਰਚਣ ਨਾਲੋਂ ਪੇਸ਼ੈਂਟ ਇੱਥੇ ਦੋ ਸੌ ਸੱਤਰ ਵਿੱਚ ਕਰਾ ਕੇ ਆਪਣਾ ਇੱਕ ਵਧੀਆ ਇਲਾਜ ਕਰਵਾ ਰਿਹਾ। ਜੇ ਵਿਟਾਮਿਨ ਬੀ ਦੀ ਗੱਲ ਕਰੀਏ ਜੀ, ਬਾਹਰੋਂ ਪੰਜ ਸੌ ਰੁਪਇਆ ਲੈ ਰਿਹਾ ਤੇ ਪੇਸ਼ੈਂਟ ਉਹ ਇੱਕ ਸੌ ਅੱਸੀ ਰੁਪਏ ਖਰਚ ਕੇ ਇੱਥੇ ਕਰਵਾ ਸਕਦਾ। ਤਿੰਨ ਮਹੀਨੇ ਵਾਲੀ ਸ਼ੂਗਰ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਲੋਕ ਬਹੁਤ ਜ਼ਿਆਦਾ ਸ਼ੂਗਰ ਦੇ ਮਰੀਜ਼ ਵੱਧ ਰਹੇ ਨੇ, ਡਾਇਬਟਿਕ ਹੋ ਰਹੇ ਨੇ, ਤਾਂ ਉਹ ਬਾਹਰ ਚਾਰ ਸੌ, ਸਾਢੇ ਚਾਰ ਸੌ, ਪੰਜ ਸੌ ਖਰਚਣ ਨਾਲੋਂ ਮਾਤਰ ਡੇਢ ਸੌ ਦੇ ਵਿੱਚ ਆਪਣਾ ਟੈਸਟ ਕਰਵਾ ਕੇ ਆਪਣੇ ਸ਼ੂਗਰ ਦਾ ਇਲਾਜ ਕਰਵਾ ਰਹੇ ਨੇ। ਸੋ ਲਾਈਫ ਕੇਅਰ ਫਾਊਂਡੇਸ਼ਨ ਦਾ ਇਹ ਉਪਰਾਲਾ ਲਗਾਤਾਰ ਚੱਲ ਰਿਹਾ। ਤੁਹਾਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਆਪਣੇ ਆ ਕੇ ਘੱਟ ਰੇਟਾਂ 'ਤੇ ਵਧੀਆ ਟੈਸਟ ਕਰਾ ਕੇ ਇੱਕ ਚੰਗਾ ਇਲਾਜ ਕਰਵਾ ਸਕਦੇ ਹੋ। ਹਾਂਜੀ, ਜਿੱਦਾਂ ਆਪਾਂ ਗੱਲ ਕਰ ਰਹੇ ਸੀਗੇ ਪੈਕੇਜ ਬਾਰੇ, ਜਿੱਦਾਂ ਤੁਹਾਨੂੰ ਦੱਸਿਆ ਸੀਗਾ, ਜਿਹਦਾ ਵੀ ਹੁਣ ਮਾਸਟਰ ਹੈਲਥ ਪੈਕੇਜ ਇੱਕ ਲਾਂਚ ਸਾਡੀ ਫਾਊਂਡੇਸ਼ਨ ਨੇ ਕੀਤਾ, ਜਿਹਦਾ ਰੇਟ ਪੰਦਰਾਂ ਸੌ ਰੁਪਇਆ ਰੱਖਿਆ ਗਿਆ, ਜੋ ਕਿ ਬਾਹਰ ਨਾਲੋਂ ਬਹੁਤ ਹੀ ਘੱਟ ਰੇਟ ਰੱਖਿਆ ਗਿਆ। ਉਹਦੇ ਵਿੱਚ ਜੋ ਜੋ ਟੈਸਟ ਨੇ, ਉਹਦਾ ਬਾਹਰ ਜੋ ਰੇਟ ਹੈ ਉਹ ਛੇ ਹਜ਼ਾਰ ਪੈਂਹਠ ਸੌ ਤੱਕ ਬਣਦਾ, ਜੋ ਸਾਡੀ ਫਾਊਂਡੇਸ਼ਨ ਮਾਤਰ ਪੰਦਰਾਂ ਸੌ ਦੇ ਵਿੱਚ ਕਰ ਰਹੀ ਹੈ। ਜੇ ਪੰਦਰਾਂ ਸੌ ਦੀ ਪੈਕੇਜ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਹਰ ਟੈਸਟ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਫਾਊਂਡੇਸ਼ਨ ਨੇ। ਉਹਦੇ ਵਿੱਚ ਜੁਆਇੰਟ ਪੇਨ ਵਾਸਤੇ E S R, C R P, ਗਠੀਏ ਵਾਸਤੇ ਆਰ ਏ ਫੈਕਟਰ, ਅਲਰਜੀ ਵਾਸਤੇ I G E level, cardiac ਵਾਸਤੇ H S C R P, lipid profile, vitamins D, vitamin B ਅਤੇ ਤਿੰਨ ਮਹੀਨੇ ਵਾਲੀ ਸ਼ੂਗਰ, ਯੂਰਨ ਦੇ ਟੈਸਟ ਸਾਰੇ ਆ ਗਏ ਉਹਦੇ ਵਿੱਚ, ਇਨਫੈਕਸ਼ਨ ਦੇ ਸਾਰੇ ਟੈਸਟ ਆ ਜਾਣਗੇ ਉਹਦੇ ਵਿੱਚ, ਆਪਣੇ ਕਿਡਨੀਆਂ ਦੇ, ਲਿਵਰ ਦੇ, ਖੂਨ ਗਾੜੇ ਦੇ, ਲਿਪਿਡ ਪ੍ਰੋਫਾਈਲ, ਹਰ ਇੱਕ ਤਰ੍ਹਾਂ ਦਾ ਟੈਸਟ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ ਉਹਦੇ ਵਿੱਚ ਅਤੇ ਕੀਤਾ ਵੀ ਹੈ, ਅਤੇ ਲੋਕ ਆ ਵੀ ਰਹੇ ਨੇ, ਕਰਵਾ ਵੀ ਰਹੇ ਨੇ। ਅਤੇ ਇੱਦਾਂ ਹੀ ਕਿਸੇ ਨੂੰ ਟੈਸਟ ਬਾਹਰ ਜਿਵੇਂ ਬਹੁਤ ਕੋਸਟਲੀ ਲੱਗ ਰਹੇ ਸੀਗੇ, ਤਾਂ ਉਹ ਆ ਕੇ ਜਦੋਂ ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਇਹ ਫਾਊਂਡੇਸ਼ਨ ਨੇ ਨਵਾਂ ਪੈਕੇਜ, ਜਿਹਨੂੰ ਮਾਸਟਰ ਹੈਲਥ ਪੈਕੇਜ ਦਾ ਨਾਮ ਦਿੱਤਾ ਗਿਆ, ਇਹ ਲਾਂਚ ਕੀਤਾ, ਤਾਂ ਲੋਕ ਉਹ ਦੇਖਦੇ ਆ ਤਾਂ ਉਹ ਕਹਿ ਰਹੇ ਵੀ ਹਾਂਜੀ ਕਰ ਦਿਓ, ਕਿਉਂਕਿ ਬਾਹਰ ਉਹਨਾਂ ਨੂੰ ਪਤਾ ਵੀ ਛੇ ਹਜ਼ਾਰ ਤੋਂ ਪੈਂਹਠ ਸੌ ਖਰਚਣ ਨਾਲੋਂ ਇੱਥੇ ਉਹੀ ਟੈਸਟ ਵਧੀਆ N A B L lab ਤੋਂ ਪੰਦਰਾਂ ਸੌ ਦੇ ਹੋ ਰਹੇ ਨੇ, ਤਾਂ ਉਹ ਕਰਵਾ ਕੇ ਆਪਣਾ ਇੱਕ ਚੰਗਾ ਇਲਾਜ ਕਰਵਾ ਰਹੇ ਨੇ। ਹਾਂਜੀ, ਇਹ ਜੋ ਸੈਂਟਰ ਜਿੱਥੇ ਅਸੀਂ ਆਪਾਂ ਅੱਜ ਬੈਠੇ ਹਾਂ ਜੀ, ਇਹ ਹੈਗਾ ਜੀ ਗੁਰਦੁਆਰਾ ਗੁਰਦਰਸ਼ਨ ਸਾਹਿਬ, ਬਚਿੱਤਰ ਨਗਰ, ਗਲੀ ਨੰਬਰ ਇੱਕ, ਨੇੜੇ G N E college, gate number ਦੋ। ਅਤੇ ਇਹਦਾ ਟਾਈਮਿੰਗ ਹੈ ਸੈਂਟਰ ਦਾ ਜੀ ਸਵੇਰੇ ਸੱਤ ਵਜੇ ਤੋਂ ਲੈ ਕੇ ਦੁਪਹਿਰੇ ਬਾਰਾਂ ਵਜੇ ਤੱਕ, ਅਤੇ ਜੀ ਐਤਵਾਰ ਵਾਲੇ ਦਿਨ ਵੀ ਇਹ ਸੈਂਟਰ ਖੁੱਲ੍ਹਾ ਰਹਿੰਦਾ ਜੀ, ਟਾਈਮਿੰਗ ਸੱਤ ਤੋਂ ਬਾਰਾਂ ਵਜੇ ਤੱਕ ਹੈ। ਜੋ ਕਿ ਵਰਕਿੰਗ ਡੇ ਦੇ ਵਿੱਚ ਟੈਸਟ ਨਹੀਂ ਕਰਵਾ ਸਕਦੇ ਤਾਂ ਉਹ ਐਤਵਾਰ ਆ ਕੇ ਵੀ ਆਪਣੇ ਟੈਸਟ ਕਰਵਾ ਕੇ ਲਾਹਾ ਲੈ ਸਕਦੇ ਆ। ਸੋ ਤੁਹਾਨੂੰ ਹ- ਸੰਗਤ ਨੂੰ ਵੀ ਬੇਨਤੀ ਹੈ, ਨੇੜੇ ਤੇੜੇ ਦੀ ਸੰਗਤ ਨੂੰ, ਜੋ ਵੀ ਉਪਰਾਲਾ ਲਾਈਫ ਕੇਅਰ ਫਾਊਂਡੇਸ਼ਨ ਨੇ ਕੀਤਾ ਆ ਤਾਂ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਤੁਸੀਂ ਆਓ, ਇਸ ਉਪਰਾਲੇ ਦਾ ਫਾਇਦਾ ਲਓ, ਬਾਹਰ ਵੱਧ ਕੋ ਪੈਸੇ ਖਰਚਣ ਨਾਲੋਂ ਘੱਟ ਰੇਟਾਂ 'ਚ ਵਧੀਆ ਟੈਸਟ ਕਰਾ ਕੇ ਇੱਕ ਆਪਣਾ ਚੰਗਾ ਇਲਾਜ ਕਰਵਾਓ। ਸੋ ਤੁਹਾਨੂੰ ਬੇਨਤੀ ਹੈ ਕਿ ਆਪਣੇ ਇੱਕ ਚੰਗੇ ਇਲਾਜ ਵਾਸਤੇ ਚੰਗੇ ਵਧੀਆ ਟੈਸਟ ਘੱਟ ਰੇਟਾਂ 'ਤੇ ਜ਼ਰੂਰ ਕਰਵਾਓ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਨਵਰੀਤ ਨੇ ਦੱਸਿਆ ਜੋ ਅਸੀਂ ਲੈਬ ਦੇ ਕਿਹੜੇ ਕਿਹੜੇ ਟੈਸਟ ਕਰਦੇ ਹਾਂ ਔਰ ਇਹਨਾਂ ਦੇ ਕੀ ਕੀ ਫਾਇਦੇ ਨੇ, ਸਾਨੂੰ ਟੈਸਟ ਕਰਾਉਣ ਦੇ ਨਾਲ ਕੀ ਕਿਸ ਬਿਮਾਰੀ ਦੇ ਬਾਰੇ ਸਾਨੂੰ ਜੋ ਭਿਆਨਕ ਬਿਮਾਰੀਆਂ ਨੇ ਦਾ ਰੂਪ ਧਾਰਨ ਕਰ ਜਾਂਦੇ ਨੇ ਜੇ ਆਪਾਂ ਉਹਨਾਂ ਨੂੰ ਸਹੀ ਸਮੇਂ 'ਤੇ ਟੈਸਟ ਨਾ ਕਰਵਾਇਆ ਜਾਵੇ। ਤਾਂ ਉਹਦੇ ਨਾਲ ਨਾਲ ਅਸੀਂ ਇੱਕ ਲੁ- ਜ਼ਿਲ੍ਹਾ ਲੁਧਿਆਣੇ ਦੇ ਵਿੱਚ ਸ਼ਹਿਰ ਦੋਰਾਹਾ ਦੇ ਵਿੱਚ ਅਸੀਂ ਲੈਬ ਖੋਲ੍ਹੀ ਸੀ। ਲੈਬ ਦੇ ਨਾਲ ਨਾਲ ਅਸੀਂ ਡੈਂਟਲ ਕਲੀਨਿਕ ਦਾ ਅਸੀਂ ਉਪਰਾਲਾ ਵੀ ਸ਼ੁਰੂ ਕੀਤਾ। ਵੱਖ ਵੱਖ ਸ਼ਹਿਰਾਂ 'ਚ ਸਾਡੇ ਜਿਵੇਂ ਜਿਵੇਂ ਕਿ ਸਾਨੂੰ ਸਹਿਯੋਗ ਮਿਲੀ ਜਾਣਾ ਤੁਹਾਡਾ, ਉਵੇਂ ਉਵੇਂ ਅਸੀਂ ਡੈਂਟਲ ਕਲੀਨਿਕ ਵੀ ਖੋਲ੍ਹਾਂਗੇ। ਜਿਸ ਤਰ੍ਹਾਂ ਕਿ ਡੈਂਟਲ ਦੇ ਵਿੱਚ ਜਿਸ ਤਰ੍ਹਾਂ ਅਸੀਂ ਲੈਬ ਦੇ ਟੈਸਟ ਨੇ ਸਾਡੇ ਬਹੁਤ ਹੀ ਘੱਟ ਰੇਟਾਂ 'ਤੇ ਕਰੇ ਨੇ, ਉਸੇ ਤਰ੍ਹਾਂ ਜੋ ਦੰਦਾਂ ਦੇ ਇ- ਇਲਾਜ ਦੀ ਸ਼ੁਰੂਆਤ ਹੈ ਅਸੀਂ ਕਰ ਦਿੱਤੀ ਹੈ ਦੋਰਾਹਾ ਸ਼ਹਿਰ ਤੋਂ। ਇਹਦੇ ਨਾਲ ਨਾਲ ਕੀ ਹੈ, ਇਹ ਜੋ ਟੈਸਟ ਨੇ ਜਾਂ ਦੰਦਾਂ ਦਾ ਇਲਾਜ ਹੈ, ਇਹ ਬਹੁਤ ਹੀ ਘੱਟ ਰੇਟਾਂ 'ਤੇ ਹੁੰਦਾ ਹੈ।
ਇਹ ਜੋ ਦੰਦਾਂ ਦਾ ਇਲਾਜ ਹੈ, ਇਹ ਮਾਡਰਨ ਤਕਨੀਕ ਨਾਲ ਲੈਸ ਮਸ਼ੀਨਾਂ ਨਾਲ ਕੀਤਾ ਜਾਂਦਾ ਹੈ।
ਲਾਈਫ ਕੇਅਰ ਫਾਊਂਡੇਸ਼ਨ ਡੇਰਾਬੱਸੀ ਦੇ ਵੱਲੋਂ ਪੰਜਾਬ ਭਰ ਅਤੇ ਇਸ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਅਤੇ ਹਰਿਆਣਾ ਦੇ ਵਿੱਚ ਅੱਸੀ ਤੋਂ ਜ਼ਿਆਦਾ ਬਲੱਡ ਕਲੈਕਸ਼ਨ ਸੈਂਟਰ ਜਿਹੜੇ ਆ ਉਹ ਚਲਾਏ ਜਾ ਰਹੇ ਨੇ। ਤੇ ਗੱਲ ਕਰੀਏ ਪੰਜਾਬ ਦੀ ਤਾਂ ਸਭ ਤੋਂ ਪਹਿਲਾਂ ਜ਼ਿਲ੍ਹਾ ਮੋਹਾਲੀ ਦੀ ਗੱਲ ਕਰ ਲੈਂਦੇ ਹਾਂ, ਤਾਂ ਉੱਥੇ ਲਾਈਫ ਕੇਅਰ ਫਾਊਂਡੇਸ਼ਨ ਦੇ ਵੱਲੋਂ ਮੁੱਖ ਸ਼ਾਖਾ ਡੇਰਾਬੱਸੀ ਤੋਂ ਇਲਾਵਾ ਲਾਲੜੂ, ਜ਼ੀਰਕਪੁਰ, ਬਲੌਂਗੀ, ਸੋਹਾਣਾ, ਖਰੜ, ਸਨੀ ਇਨਕਲੇਵ ਖਰੜ, ਬਨੂੜ, ਕੁਰਾਲੀ ਤੇ ਮੋਹਾਲੀ ਦੇ ਵਿੱਚ ਸੈਂਟਰ ਜਿਹੜੇ ਨੇ ਉਹ ਸਥਿਤ ਨੇ। ਅਬ ਜ਼ਿਲ੍ਹਾ ਪਟਿਆਲਾ ਦੇ ਵਿੱਚ ਪਟਿਆਲਾ ਸ਼ਹਿਰ ਦੇ ਵਿੱਚ ਚਾਰ ਸੈਂਟਰਾਂ ਤੋਂ ਇਲਾਵਾ ਸਨੌਰ, ਭਾਦਸੋਂ, ਦੇਵੀਗੜ੍ਹ, ਪਾਤੜਾਂ ਅਤੇ ਰਾਜਪੁਰਾ ਦੇ ਵਿੱਚ ਵੀ ਸੈਂਟਰ ਜਿਹੜੇ ਨੇ ਉਹ ਸੇਵਾਵਾਂ ਦੇ ਰਹੇ ਨੇ। ਜ਼ਿਲ੍ਹਾ ਲੁਧਿਆਣਾ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਅੰਦਰ ਚਾਰ ਸੈਂਟਰ ਜਿਹੜੇ ਨੇ ਉਹ ਸੇਵਾਵਾਂ ਦੇ ਰਹੇ ਨੇ ਤੇ ਉਸ ਤੋਂ ਇਲਾਵਾ ਖੰਨਾ, ਸਮਰਾਲਾ, ਦੋਰਾਹਾ, ਸਾਹਨੇਵਾਲ, ਕੋਹਾੜਾ, ਮਾਛੀਵਾੜਾ ਸਾਹਿਬ ਵਿਖੇ ਜਿਹੜੀਆਂ ਲੈਬੋਰਟਰੀਜ਼ ਨੇ ਉਹ ਕੰਮ ਕਰ ਰਹੀਆਂ ਨੇ। ਪੰਜਾਬ ਦੇ ਦੁਆਬਾ ਖੇਤਰ ਵਿੱਚ ਪੈਂਦੇ ਜਲੰਧਰ ਸ਼ਹਿਰ ਦੇ ਵਿੱਚ ਪੰਜ ਸੈਂਟਰਾਂ ਤੋਂ ਇਲਾਵਾ ਨਕੋਦਰ, ਅਪਰਾ, ਚੋਲਾਂਗ, ਭੋਗਪੁਰ ਤੋਂ ਇਲਾਵਾ ਸ਼ਹਿਰ ਆਦਮਪੁਰ ਦੇ ਵਿੱਚ ਵੀ ਲਾਈਫ ਕੇਅਰ ਫਾਊਂਡੇਸ਼ਨ ਦਾ ਬਲੱਡ ਕਲੈਕਸ਼ਨ ਸੈਂਟਰ ਜਿਹੜੇ ਨੇ ਉਹ ਕੰਮ ਕਰ ਰਹੇ ਨੇ। ਜ਼ਿਲ੍ਹਾ ਰੋਪੜ ਦੀ ਗੱਲ ਕਰੀਏ ਤਾਂ ਮੋਰਿੰਡਾ, ਚਮਕੌਰ ਸਾਹਿਬ ਤੋਂ ਇਲਾਵਾ ਘਨੌਲੀ ਅਤੇ ਰੋਪੜ ਸ਼ਹਿਰ ਦੇ ਵਿੱਚ ਦੋ ਕਲੈਕਸ਼ਨ ਸੈਂਟਰ ਜਿਹੜੇ ਨੇ ਉਹ ਖੁੱਲ੍ਹੇ ਹੋਏ ਨੇ। ਤੇ ਜ਼ਿਲ੍ਹਾ ਮਾਨਸਾ ਦੀ ਗੱਲ ਕਰੀਏ ਤਾਂ ਬੁਢਲਾਡਾ, ਭਿੱਖੀ ਅਤੇ ਮਾਨਸਾ ਸ਼ਹਿਰ ਦੇ ਵਿੱਚ ਤੇ ਇਸ ਤੋਂ ਇਲਾਵਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਪੈਂਦੇ ਕਸਬੇ ਮੌੜ ਕਲਾਂ ਦੇ ਵਿੱਚ ਵੀ ਲਾਈਫ ਕੇਅਰ ਫਾਊਂਡੇਸ਼ਨ ਦੇ ਬਲੱਡ ਕਲੈਕਸ਼ਨ ਸੈਂਟਰ ਜਿਹੜੇ ਆ ਉਹ ਕੰਮ ਕਰ ਰਹੇ ਨੇ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਸੜਾ, ਅਮਲੋਹ, ਚੁੰਨੀ ਕਲਾਂ, ਖਮਾਣੋ, ਫਤਿਹਗੜ੍ਹ ਸਾਹਿਬ ਅਤੇ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਬਲਾਚੌਰ, ਬੰਗਾ ਤੋਂ ਇਲਾਵਾ ਸ਼ਹਿਰ ਦੇ ਵਿੱਚ, ਜ਼ਿਲ੍ਹਾ ਸੰਗਰੂਰ ਦੇ ਵਿੱਚ ਸੰਗਰੂਰ, ਧੂਰੀ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਫਗਵਾੜਾ, ਕਾਲਾ ਸੰਗੀਆਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਗੜ੍ਹਸ਼ੰਕਰ, ਜ਼ਿਲ੍ਹਾ ਮਲੇਰਕੋਟਲਾ ਅਤੇ ਮੋਗਾ ਜ਼ਿਲ੍ਹੇ ਦੇ ਵਿੱਚ ਵੀ ਇੱਕ ਇੱਕ ਸੈਂਟਰ ਜਿਹੜਾ ਆ ਉਹ ਸੇਵਾਵਾਂ ਦੇ ਰਿਹਾ ਹੈ। ਤੇ ਪੰਜਾਬ ਤੋਂ ਬਾਹਰ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਵਿੱਚ ਅੰਬਾਲਾ ਛਾਉਣੀ, ਅੰਬਾਲਾ ਸ਼ਹਿਰ ਤੇ ਨਾਰਾਇਣਗੜ੍ਹ, ਜ਼ਿਲ੍ਹਾ ਯਮੁਨਾ ਨਗਰ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਨਾਹਨ ਤੇ ਨਾਲਾਗੜ੍ਹ ਵਿੱਚ ਲਾਈਫ ਕੇਅਰ ਫਾਊਂਡੇਸ਼ਨ ਦੀਆਂ ਲੈਬੋਰਟਰੀਜ਼ ਜਿਹੜੀਆਂ ਨੇ ਉਹ ਸੇਵਾਵਾਂ ਦੇ ਰਹੀਆਂ ਨੇ। ਮਹਿੰਗੀਆਂ ਸਿਹਤ ਸੇਵਾਵਾਂ ਨੂੰ ਆਮ ਲੋਕਾਈ ਦੀ ਪਹੁੰਚ ਵਿੱਚ ਕਰਨ ਦੇ ਮੰਤਵ ਨਾਲ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਪੰਜਾਬ, ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਨੱਬੇ ਦੇ ਕਰੀਬ ਬਲੱਡ ਸੈਂਪਲ ਕਲੈਕਸ਼ਨ ਸੈਂਟਰ ਖੋਲ੍ਹੇ ਗਏ ਨੇ, ਜਿਨ੍ਹਾਂ ਵਿੱਚ ਕਈ ਬੁਨਿਆਦੀ ਟੈਸਟ ਜਿਵੇਂ ਕਿ ਸ਼ੂਗਰ ਦਾ test, thyroid, uric acid, calcium, protein ਤੇ ਹੋਰ ਬਹੁਤ ਸਾਰੇ ਟੈਸਟ ਬਹੁਤ ਹੀ ਘੱਟ ਰੇਟ ਤੇ ਹੁੰਦੇ ਨੇ। ਇਸ ਤੋਂ ਇਲਾਵਾ ਵਿਟਾਮਿਨ ਡੀ ਵਰਗੇ ਮਹਿੰਗੇ ਟੈਸਟ ਸਿਰਫ ਤੇ ਸਿਰਫ ਦੋ ਸੌ ਸੱਤਰ ਰੁਪਏ ਦੇ ਵਿੱਚ ਉਪਲਬਧ ਹਨ। ਇਸੇ ਲੜੀ ਨੂੰ ਅੱਗੇ ਤੋਰਦੇ ਹੋਏ ਪੰਜਾਬ ਦੇ ਮਾਲਵਾ ਖਿੱਤੇ ਦੇ ਵਿੱਚ ਪੈਂਦੇ ਜ਼ਿਲ੍ਹਾ ਮਾਨਸਾ ਦੇ ਸ਼ਹਿਰ ਭੀਖੀ ਵਿਖੇ ਵਿਸ਼ਵਕਰਮਾ ਮੰਦਿਰ ਵਿੱਚ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਕਲੈਕਸ਼ਨ ਸੈਂਟਰ ਜਿਹੜਾ ਹੈ ਖੋਲ੍ਹਿਆ ਗਿਆ ਹੈ, ਜਿਸ ਵਿੱਚ ਹਰ ਆਮ ਤੇ ਖਾਸ ਦੇ ਲਈ ਬਲੱਡ ਟੈਸਟ ਬਹੁਤ ਹੀ ਘੱਟ ਰੇਟ ਵਿੱਚ ਉਪਲਬਧ ਹਨ। ਇਸ ਬਲੱਡ ਕਲੈਕਸ਼ਨ ਸੈਂਟਰ ਦਾ ਸਮਾਂ ਜਿਹੜਾ ਸਵੇਰੇ ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਦਾ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਪੋਸਟ ਨੂੰ ਸ਼ੇਅਰ ਕਰੋ ਤਾਂ ਜੋ ਹਰ ਲੋੜਵੰਦ ਜਿਹੜਾ ਆ ਇਹਨਾਂ ਸੇਵਾਵਾਂ ਦਾ ਲਾਭ ਉਠਾ ਸਕੇ।